ਲੋ ਜੀ, ਆਪਣੀ ਮੈਟਰੋ ਆ ਗਈ ਆ। ਪੰਜਾਬੀ ਆ ਗਈ ਓਏ।
Rangli Duniya21 subscribe.
9 ਵਜੇ ਤੋਂ ਲੈ ਕੇ ਸ਼ਾਮੀ 6:30 ਵਜੇ ਤੱਕ ਆ। ਭਾਈ ਸਾਰੇ ਗੁਜਰਾਤੀ ਭਾਈ ਮਿਲੇ ਆ। ਕੈਮ ਛੋ?
ਮਜਾਮਾ।
ਘੈਂਟ ਬੰਦੇ ਮਿਲੇ ਯਾਰ ਜਿੰਨੇ ਵੀ ਹੈਗੇ ਆ।
बहुत बढ़िया लगा भाई के साथ मिलके भाई।
ਤੇ ਸਾਨੂੰ ਖਾਸ ਕੁਛ ਲੱਗਾ ਨਹੀਂ ਹੈਗਾ। 52 ਰੁਪਏ ਚ ਆਪਾਂ ਕਚੋਰੀ ਖਾ ਲੈਣੀ, ਵਧੀਆ ਪਿਆਜ਼ ਕਚੋਰੀ ਮਿਲ ਜਾਂਦੀ। hawa mahal ਇਹ ਉਹਦੀ ਬੈਕ ਸਾਈਡ ਹੈਗੀ ਆ। ਤੁਹਾਨੂੰ ਕਿਲ੍ਹਾ ਦਿਖਦਾ ਨਾ, ਉਹ ਨਾਰਖੰਡ ਦਾ ਕਿਲ੍ਹਾ ਮੈਂ ਪਤਾ ਯਾਰ, ਉਹ ਮੇਨ ਐਂਟਰੈਂਸ ਜਿੱਥੋਂ ਪਾਏ ਸੀ ਉਦੋਂ। ਚਲੋ ਜੀ, ਟਿਕਟ ਲੈ ਲਈ ਆ, ਇੱਕ ਜਣੇ ਦੀ 52 ਰੁਪਏ ਲੱਗੀ ਆ। ਰੇਟ ਲਿਸਟ ਲਿਖੀ ਹੋਈ ਆ। ਸਵਾਜ ਜੈਪੁਰ ਦਾ ਰੇਲਵੇ ਸਟੇਸ਼ਨ ਯਾਰ, ਮੈਟਰੋ ਜਾ ਰਹੀ ਉੱਪਰ। ਲੋ ਜੀ, ਰਾਜਸਥਾਨ ਦੀਆਂ ਸਰਕਾਰੀ ਬੱਸਾਂ ਚੱਲਦੀਆਂ, ਦੇਖੋ ਬੱਸਾਂ ਚੱਲਦੀਆਂ ਰਾਤੀ ਟਰੈਵਲ ਲੌਂਗ ਵਾਲੀਆਂ। ਭਾਈ ਬਰਫ਼ ਵੇਖੋ, ਬਲਾਕ ਇੱਥੇ ਬਰਫ਼ ਦੇ। ਅੱਗੇ ਆ ਚੁੱਕੇ ਆ, ਉੱਪਰ ਮੈਟਰੋ ਦਾ ਫਲਾਈਓਵਰ ਆ। ਲੋ ਜੀ, ਦੋ ਕਚੋਰੀਆਂ ਲੈ ਲਈਆਂ ਹੁਣ। ਤੇ jantar mantar ਦੀ ਟਿਕਟ ਮਿਲੇਗੀ ਇੱਥੋਂ ਆ। ਲੋ ਜੀ, jantar mantar ਦੀ ਵੀ ਟਿਕਟ 50 ਰੁਪਏ ਦੀ ਵੀ ਆ ਇੱਥੇ ਟਿਕਟ। ਚੱਲੇ ਆ ਹੁਣ ਆਪਾਂ ਐਂਟਰੈਂਸ ਕਰਨ ਅੰਦਰ। ਮੈਂ ਕਿ ਧੂਪ ਹੋ ਤਾਂ ਫਿਰ ਹੀ ਪਤਾ ਚੱਲਦਾ ਹੈ। 15 ਘੰਟੇ ਦਾ ਟਾਈਮ ਦੱਸਦੀ ਆ, 24 ਘੰਟੇ ਦਾ ਟਾਈਮ ਦੱਸਦੀ ਆ, ਮੈਨੂੰ ਕੋਈ ਸਮਝ ਲੱਗਣ ਦੀ। ਚਲੋ ਜੀ, ਇਹ ਬੱਸ ਸਟੈਂਡ ਦਾ ਨਾਂ ਹੈਗਾ ਹੈ ਸਿੰਧੀ, ਤੇ ਉਹ ਥਾਂ ਸਟੇਸ਼ਨ ਦਾ ਨਾਮ ਵੀ ਹੈ ਸਿੰਧੀ ਕੈਂਪ। ਆ ਦੇਖੋ, ਇੱਕ ਪੁਰਾਣਾ ਇਤਿਹਾਸ ਤੁਸੀਂ ਆ ਕੇ ਇੱਥੇ ਦੇਖ ਸਕਦੇ ਹੋ, ਰਾਜੇ ਮਹਾਰਾਜੇ ਕਿੱਦਾਂ ਆਪਣੇ ਟਾਈਮ ਤੇ ਸਰਵਾਈਵ ਕਰਦੇ ਸੀ। ਕੀ ਹਾਲ ਚਾਲ ਹੈ? ਨਵੇਂ ਤੁਹਾਡਾ ਸਵਾਗਤ ਹੈ। Welcome back to my channel Rangli Duniya21। ਲੋ ਜੀ, ਫਾਈਨਲੀ ਵੇਟਿੰਗ ਰੂਮ 'ਚ ਜਾ ਰਹੇ ਆ ਬਾਹਰ। ਇੱਥੇ ਯਾਰ ਬਹੁਤ ਵਧੀਆ ਫੈਸਿਲਿਟੀ ਹੁੰਦੀ, ਜਿੰਨਾ ਕੋਲ ਏਸੀ ਟਿਕਟ ਹੁੰਦੀ ਹੈ ਨਾ, third AC, AC first AC, second AC, ਰਮਾਨ ਤੁਸੀਂ ਇੱਥੇ ਵਗੈਰਾ ਬਾਥਰੂਮ ਵਗੈਰਾ ਸਾਰਾ ਕੁਝ ਇੱਥੇ ਬਣਿਆ ਹੈ। ਤੇ ਰਮਾਨ ਆਪਾਂ ਨਹਾ ਧੋ ਕੇ ਲਿਸ਼ਕ ਲੁਸ਼ਕ ਕੇ ਆ ਗਏ ਆ। ਟੀ-ਸ਼ਰਟ ਇਹੀ ਪਾ ਲਈ ਆਪਾਂ, ਮੈਂ ਕਿਹਾ ਏਸੀ ਚ ਆਏ ਹਾਂ, ਗੰਦੇ ਤੋਂ ਸਟੇਸ਼ਨ ਤੋਂ ਬਾਹਰ ਨਿਕਲਾਂਗੇ। ਉੱਪਰ ਵੇਖੋ ਬੱਦਲ ਛਾਏ ਹੋਏ ਨੇ ਹਲਕੇ ਹਲਕੇ। I hope ਬੱਦਲ ਪੈ ਜਾਏ ਤੇ ਵਧੀਆ ਰਹੇਗਾ ਸਿਸਟਮ। ਸਵਾਜ ਜੈਪੁਰ ਦਾ railway station, Jaipur, welcome to Jaipur. ਤੇ ਆ ਸਾਹਮਣੇ ਬਾਹਰ ਟੈਕਸੀ ਸਟੈਂਡ ਬਣਿਆ ਹੈ।
ਇਹ ਦੁਕਾਨਾਂ ਹੈਗੀਆਂ ਵਾ ਭੋਜਨਾਲਿਆ,
ਜੇ ਕੋਈ ਨਾਸ਼ਤਾ ਪਾਣੀ ਕਰਨਾ ਨਾ, ਇੱਥੇ ਆ ਸਕਦੇ ਆ, ਤੁਹਾਨੂੰ ਮਿਲ ਜਾਏਗਾ। ਇੱਥੇ ਪਰਾਠਾ ਵੀ ਮਿਲ ਜਾਂਦਾ ਹੈ। ਕਿਤਨੇ ਕੀ? 100 ਮੇ ਕਿਆ ਕਿਆ ਯਾਰ ਚਪਾਤੀਆਂ ਲਾ ਰਿਹਾ ਬਾਈ। ਕਚੋਰੀ ਬਹੁਤ ਜ਼ਿਆਦਾ ਫੇਮਸ ਹੈਗੀ ਹੈ ਜੈਪੁਰ 'ਚ। ਤੇ ਸੁਹੇਲ ਕਹਿੰਦਾ ਪਿਆਜ਼ ਕਚੋਰੀ। ਯਾਰ ਝੰਡਾ ਦੇਖੋ ਲਹਿਰਾ ਰਿਹਾ, ਬੱਦਲ ਦੇਖੋ ਉੱਪਰ ਬੱਦਲ ਛਾਏ ਹੋਏ ਨੇ। ਉਹ ਦੇਖੋ ਯਾਰ ਮੈਟਰੋ ਜਾ ਰਹੀ ਉੱਪਰ। ਮੇਨ ਗੇਟ ਆ ਰੇਲਵੇ ਸਟੇਸ਼ਨ ਦਾ, ਆਪਾਂ ਆ ਚੁੱਕੇ ਆ। ਆ ਦੇਖੋ ਯਾਰ ਉੱਪਰ ਆ ਤੁਸੀਂ ਫਲਾਈਓਵਰ ਦੇਖਣਾ, ਸਾਰਾ ਮੈਟਰੋ ਦਾ ਹੈ, ਮੈਟਰੋ ਦਾ ਉੱਪਰ ਸਾਰੀ ਮੈਟਰੋ ਚੱਲਦੀ ਹੈ ਇਹਦੇ ਤੇ। ਸਟੇਸ਼ਨ ਤੋਂ ਬੱਸ ਸਟੈਂਡ ਜ਼ਿਆਦਾ ਦੂਰ ਨਹੀਂ ਹੈਗਾ, ਤੁਸੀਂ ਬਾਈ ਵੋਕ ਵੀ ਜਾ ਸਕਦੇ ਹੋ। ਤੇ ਬਾਕੀ ਤੁਹਾਨੂੰ ਪਤਾ ਜੇ ਕੋਈ ਸਮਾਨ ਸਮੂਨ ਹੈਗਾ ਤੁਸੀਂ ਆਟੋ ਕਰ ਸਕਦੇ ਹੋ, ਨਹੀਂ ਤਾਂ ਤੁਸੀਂ ਬਾਈ ਵੋਕ ਵੀ ਜਾ ਸਕਦੇ ਹੋ। ਚਲੋ ਜੀ, ਆਹ ਦੇਖੋ ਏਸੀ ਬੱਸਾਂ ਚੱਲਦੀਆਂ ਰਾਤੀ ਟਰੈਵਲ ਲੌਂਗ ਵਾਲੀਆਂ ਜੈਪੁਰ ਚ। ਲੋ ਜੀ, ਆਹ ਰਾਜਸਥਾਨ ਦੀਆਂ ਸਰਕਾਰੀ ਬੱਸਾਂ ਚੱਲਦੀਆਂ, ਆਹ ਦੇਖੋ ਰਾਜਸਥਾਨ ਦਾ ਹੋਟਲ ਇਹ ਨਿਵਾਰਾ ਹੋਟਲ। ਭਾਈ ਬਰਫ਼ ਵੇਖੋ, ਬਲਾਕ ਇੱਥੇ ਬਰਫ਼ ਦੇ। ਸਟਰੀਟ ਫੂਡ ਵਾਲੀਆਂ ਦੁਕਾਨਾਂ ਹੈਗੀਆਂ ਨਾ ਸਾਹਮਣੇ, ਆ ਦੇਖੋ ਫਲਾਈਓਵਰ ਦੇ ਥੱਲੇ ਤੇ ਬਰਫ਼ ਕਰਦੇ ਪਏ ਨੇ।
ਲਾਗੇ ਆ ਚੁੱਕੇ ਆ, ਉੱਪਰ ਮੈਟਰੋ ਦਾ ਫਲਾਈਓਵਰ ਆ। ਤੇ ਕੋਈ ਸਹੀ ਕਹਿੰਦੇ ਸੀ ਇੱਥੋਂ ਅਰਾਵਤ ਵਾਲਾ ਇੰਪੀਰੀਅਲ ਬੱਸ ਸਟੈਂਡ ਲਾਗੇ, ਕਹਿੰਦਾ ਇੱਥੋਂ ਮੈਂ ਲਾਸਟ ਟਾਈਮ ਆਇਆ ਸੀ ਤੇ ਕਚੋਰੀ ਬਹੁਤ ਸਵਾਦ ਸੀ, ਪਿਆਜ਼ ਕਚੋਰੀ। ਤੇ ਆਪਾਂ ਚੱਲਦੇ ਆ ਅੰਦਰ, ਉੱਥੋਂ ਖਾਂਦੇ ਆ, ਹੁਣ ਨਾਸ਼ਤਾ ਕਰਦੇ ਆ। ਲਓ ਜੀ, ਪਿਆਜ਼ ਕਚੋਰੀ, ਕਚੋਰੀ ਇੱਥੇ ਹਰ ਤਰ੍ਹਾਂ ਦੀ ਤੁਹਾਨੂੰ ਚੀਜ਼ ਮਿਲ ਜੇਗੀ। ਦੇਖੋ ਕਿੱਡੀ ਤਗੜੀ ਮਿਠਾਈ ਦੀ ਦੁਕਾਨ ਹੈਗੀ ਆ। ਸਲੋ ਜੀ, ਇਹ ਪਰਚੀ ਲੈ ਲਈ ਆ, ਸੁਨੀਲ ਸ਼ਾਹੀ ਦੇਣ ਲੱਗੇ ਆ ਤੇ ਕਚੋਰੀ ਮਿਲੇਗੀ। ਸੋ ਆਹ ਦੇਖੋ ਕਚੋਰੀ ਲੱਗੀ ਹੋਈ ਹੈ, ਪਿਆਜ਼ ਕਚੋਰੀ। ਸੋ ਬਾਈ ਸਰਵ ਕਰਕੇ ਦੇਗਾ ਸਾਨੂੰ ਹੁਣ। ਲਾਲ ਚਟਨੀ। ਬਈ ਇਹ ਕਿਆ ਹੈ? ਅੱਛਾ, ਇਹ ਮਿਰਚੀ ਵੜਾ ਹੈ। ਲੋ ਜੀ, ਦੋ ਕਚੋਰੀਆਂ ਲੈ ਲਈਆਂ ਹੁਣ।
ਮਿੱਠੀ ਕਚੋਰੀ।
ਕਚੋਰੀ ਖਾ ਲਈ ਆ ਤੇ ਹੁਣ ਆਪਾਂ ਜਾ ਰਹੇ ਆ ਮੈਟਰੋ ਸਟੇਸ਼ਨ ਤੇ। ਉੱਥੋਂ ਮੈਟਰੋ ਲੈ ਕੇ ਸਿੱਧਾ ਜਾਣਾ hawa mahal, ਤੇ ਤੁਹਾਨੂੰ hawa mahal ਵਿਖਾਉਂਦੇ ਆ। ਸਿਟੀ ਬੱਸ ਵੀ ਆ ਸਾਹਮਣੇ ਦੇਖ ਰਹੇ ਹੋ ਨਾ, ਸਿਟੀ ਬੱਸਾਂ ਵੀ ਇੱਥੇ ਚੱਲਦੀਆਂ ਵਾ, ਪਰ ਜਿਹੜਾ ਰੀਜ਼ਨੇਬਲ ਪ੍ਰਾਈਸ 'ਚ ਤੁਸੀਂ ਚੀਪੈਸਟ ਘੁੰਮ ਸਕਦੇ ਹੋ ਉਹ ਮੈਟਰੋ ਹੀ ਆ। ਤੇ ਮੈਟਰੋ ਚੱਲਦੇ ਆ। ਲੋ ਜੀ, ਆ ਉੱਪਰ ਮੈਟਰੋ ਸਟੇਸ਼ਨ ਬਣਿਆ ਹੋਇਆ, ਹੁਣ ਆਪਾਂ ਉੱਪਰ ਚੱਲੇ ਆ। ਇਹ ਆ ਜੈਪੁਰ ਦਾ ਬੱਸ ਸਟੈਂਡ ਆ ਸਰਕਾਰੀ। ਦੇਖੋ ਮੋਸਟਲੀ ਇੱਥੇ ਨਾ ਰਾਜਸਥਾਨ ਦੀਆਂ ਸਰਕਾਰੀ ਬੱਸਾਂ ਜਿਹੜੀਆਂ ਉਹ ਲੱਗੀਆਂ। ਲੋ ਜੀ, ਇਹ ਬੱਸ ਸਟੈਂਡ ਦਾ ਨਾਮ ਹੈਗਾ ਹੈ ਸਿੰਧੀ, ਤੇ ਇਹ ਮੈਟਰੋ ਸਟੇਸ਼ਨ ਦਾ ਨਾਮ ਵੀ ਹੈ ਸਿੰਧੀ ਕੈਂਪ ਉੱਪਰ ਲਿਖਿਆ ਹੈ। ਹੁਣ ਆਪਾਂ ਚੱਲਾਂਗੇ ਐਕਸੀਲੇਟਰ ਤੋਂ ਉੱਪਰ ਬਣੇ ਹੋਏ ਆ। ਸੋ ਐਕਸੀਲੇਟਰ ਤੋਂ ਉੱਪਰ ਜਾ ਰਹੇ ਆਪਾਂ, ਉੱਥੋਂ ਜਾ ਕੇ ਹੁਣ ਮੈਟਰੋ ਦੀ ਟਿਕਟ ਦੇਖਦੇ ਆ ਕਿੰਨੇ ਦੀ ਆ। ਲਈਏ ਟਿਕਟ, ਦੇਖਦੇ ਆ, ਇੱਥੋਂ ਮਿਲਣੀ ਕਾਊਂਟਰ ਤੋਂ ਟਿਕਟ ਕਾਊਂਟਰ ਆ, ਇੱਥੋਂ ਟਿਕਟ ਲੈਣੀ ਆ। ਉਹ ਜੀ ਟਿਕਟ ਲੈ ਲਈ ਆ ਤੇ ਇੱਕ ਟਿਕਟ ਪਈ ਆ 15 ਰੁਪਏ ਦੀ। ਬੜੀ ਚੌਪੜ ਸਟੇਸ਼ਨ ਦਾ ਨਾਂ ਹੈ। 15 ਟੋਕਨ ਆ ਇੱਥੇ। ਖੁੱਲ ਗਿਆ ਦਰਬਾਰ। ਲੋ ਜੀ, ਟਿਕਟ ਲੈ ਲਈ ਹੈ ਤੇ ਜਿਹੜੀ hawa mahal ਨੂੰ ਜਾਂਦੀ ਹੈ ਨਾ ਟ੍ਰੇਨ, ਤੇ ਉਹ ਸਟੇਸ਼ਨ ਦਾ ਨਾਂ ਹੈ ਬੜੀ ਚੌਕ ਸਟੇਸ਼ਨ ਤੇ। ਸੋ ਇਹ ਜੈਪੁਰ ਦਾ ਮੈਟਰੋ ਰੇਲਵੇ ਸਟੇਸ਼ਨ ਬਣਿਆ ਹੈ ਉੱਪਰ ਦੇਖੋ, ਹਜੇ ਤੱਕ ਕੋਈ ਟ੍ਰੇਨ ਨਹੀਂ ਵਗੈਰਾ ਆਈ। ਆਹ ਦੇਖੋ ਲਿਖਿਆ ਬੜੀ ਚੌਪੜ। 8 ਮਿੰਟ ਤੱਕ ਸਾਡੀ ਜਿਹੜੀ ਟ੍ਰੇਨ ਆ ਉਹ ਆਣੀ ਹੈ। ਆਹ ਦੇਖੋ ਲਿਖਿਆ ਬੜੀ ਚੌਪੜ, ਬੜੀ ਚੌਪੜ, 8 ਮਿੰਟ ਤੱਕ ਆਣੀ ਟ੍ਰੇਨ। ਲੋ ਜੀ, ਆਪਣੀ ਮੈਟਰੋ ਆ ਗਈ ਹੈ, ਆ ਚੁੱਕੀ ਹੈ ਤੇ ਹੁਣ ਅੰਦਰ ਬੈਠ ਚੁੱਕੇ ਹਾਂ। ਜੈਪੁਰ ਤੇ ਬੜੀ ਚੌਪੜ ਤੱਕ ਜਾਏਗੀ, hawa mahal ਬੜੀ ਚੌਪੜ ਤੱਕ ਜਾਏਗੀ। 15 ਰੁਪਏ ਲੱਗੇ ਇੱਕ ਜਣੇ ਦੇ, ਦੋਵਾਂ ਦੇ 30 ਰੁਪਏ ਲੱਗੇ ਸਾਡੇ। ਸਲੋ ਜੀ, ਆ ਟ੍ਰੇਨ ਮਾਨਸਰੋਵਰ ਤੋਂ ਲੈ ਕੇ ਵਿਵੇਕ ਵਿਹਾਰ, ਰਾਮਨਗਰ ਰੇਲਵੇ ਸਟੇਸ਼ਨ, ਚਾਂਦਪੋਲ ਤੇ ਬੜੀ ਚੌਪੜ ਤੱਕ ਜਾਂਦੀ ਆ। ਤੇ ਇਸ ਟਾਈਮ ਆਪਾਂ ਆ ਸਿੰਧੀ ਤੋਂ ਫੜੀ, ਸਿੰਧੀ ਕੈਂਪ ਤੋਂ 1 2 ਆ ਦੋ ਸਟੇਸ਼ਨ ਹੋਣ ਤੇ ਲਾਸਟ ਆ ਬੜੀ ਚੌਪੜ। ਬੜੀ ਚੌਪੜ ਸਟੇਸ਼ਨ ਆ ਚੁੱਕਿਆ ਤੇ ਇਹ ਸਟੇਸ਼ਨ ਲਾਸਟ ਹੈਗਾ, ਇਸ ਤੋਂ ਅੱਗੇ ਗੱਡੀ ਸਟਾਪ ਹੋ ਜਾਂਦੀ ਹੈ। ਇੱਥੋਂ ਫੇਰ ਬਣ ਕੇ ਮਾਨਸਰੋਵਰ ਨੂੰ ਜਾਏਗੀ। ਤੇ ਜਿਹੜਾ jantar mantar ਵਗੈਰਾ ਦੇਖਣਾ ਉਹ ਚਾਂਦ ਹੈਗਾ ਨਾ ਛੋਟੀ ਚੌਪੜ, ਇੱਥੋਂ ਜਾਈਦਾ। ਚਲੋ ਜੀ, ਖੁੱਲ ਚੁੱਕੇ ਨੇ ਦਵਾਰ ਤੇ ਆਪਾਂ ਜਾ ਰਹੇ ਹਾਂ ਬਾਹਰ। ਮੈਟਰੋ ਵਾਲੇ ਸਾਰੇ ਉਤਰਦੇ ਨੇ ਤੇ ਜਿਨ੍ਹਾਂ ਨੇ ਬਾਕੀਆਂ ਨੇ ਜਾਣਾ ਉਹ ਜਾ ਰਹੇ ਨੇ। ਸੋ ਆਪਾਂ ਲਿਫਟ ਵੀ ਯੂਜ਼ ਕਰ ਸਕਦੇ ਹਾਂ। ਐਕਸੀਲੇਟਰ ਤੇ ਚੱਲਦੇ ਹਾਂ। ਸੋ ਐਕਸੀਲੇਟਰ ਤੇ ਆਪਾਂ ਜਾ ਰਹੇ ਹਾਂ ਹੁਣ ਬਾਹਰ।
ਖੁੱਲ ਗਏ। ਹੁਣ ਇੱਥੋਂ ਬਾਹਰ ਜਾ ਕੇ ਐਗਜ਼ਿਟ ਕਰਾਂਗੇ, ਐਗਜ਼ਿਟ ਕਰਕੇ ਤੇ ਚੱਲਦੇ ਹਾਂ ਹਵਾ ਮਹਿਲ। ਸੋ ਦੇਖ ਲਓ ਜੀ, ਆਹ ਦੇਖੋ ਹਵਾ ਮਹਿਲ, ਇਹ ਉਹਦੀ ਬੈਕ ਸਾਈਡ ਹੈਗੀ ਆ। ਸੋ ਆਪਾਂ ਹੁਣ ਉੱਥੋਂ ਜਾਵਾਂਗੇ। ਉਹ ਦੇਖੋ ਲਿਖਿਆ ਹਵਾ ਮਹਿਲ। ਹਵਾ ਮਹਿਲ ਦੀ ਟਾਈਮਿੰਗ ਲਿਖੀ ਹੋਈ ਆ, ਸਵੇਰੇ 9 ਵਜੇ ਤੋਂ ਲੈ ਕੇ ਸ਼ਾਮੀ 6:30 ਵਜੇ ਤੱਕ ਆ। ਸੋ ਅੰਦਰ ਐਂਟਰ ਕਰਦੇ ਆ। ਇਹ ਹਵਾ ਮਹਿਲ ਦੀ ਅੰਦਰ ਜਾਂਦੇ ਹਾਂ, ਹੁਣ ਦੇਖਦੇ ਆ ਬਾਕੀ ਕੀ ਪ੍ਰਾਈਸ ਆ ਅੰਦਰ ਜਾਣ ਦਾ। ਜੇ ਇੱਧਰ ਉੱਪਰ ਜਾਣਾ ਹੈ, ਸਭ ਤੋਂ ਪਹਿਲਾਂ ਹੁਣ ਟਿਕਟ ਲੈਣੀ ਪਏਗੀ। ਟਿਕਟ ਕਾਊਂਟਰ ਤੋਂ ਰੇਟ ਲਿਸਟ ਲਿਖੀ ਹੋਈ ਆ, 50 ਰੁਪਏ ਸਟੂਡੈਂਟ ਦੇ 22 ਰੁਪਏ ਆ। ਚਲੋ ਜੀ, ਟਿਕਟ ਲੈ ਲਈ ਹੈ, ਇੱਕ ਜਣੇ ਦੀ 52 ਰੁਪਏ ਲੱਗੀ ਆ, ਦੋ ਟਿਕਟਾਂ 104 ਰੁਪਏ ਦੀਆਂ। ਸੋ ਕਰਦੇ ਅੰਦਰ ਐਂਟਰੀ ਹੁਣ ਸੋਹਣੀ ਅੰਦਰ। ਸੋ ਆ ਇੱਥੇ ਸਿਕਿਉਰਿਟੀ ਚੈੱਕ ਹੁੰਦੀ ਸਾਡੀ। ਠੀਕ ਆ, ਟਿਕਟ ਲੈ ਲਈ ਸੀ, ਸੋ ਅੰਦਰ ਜਾਣ ਲੱਗੇ ਇੱਥੋਂ। ਤਾਂ ਹਵਾ ਮਹਿਲ ਨਾ ਹਵਾ ਮਹਿਲ ਹੈ ਤੇ ਗਰਮੀ ਬਹੁਤ ਲੱਗ ਰਹੀ ਸਾਨੂੰ ਇੱਥੇ। ਆ ਦੇਖੋ ਫਾਊਂਟੇਨ ਆ, ਪਰ ਮੈਨੂੰ ਲੱਗਦਾ ਬੰਦ ਕੀਤਾ ਹੈ। ਜ਼ਿਆਦਾ ਖਾਸ ਕੋਈ ਨਹੀਂ ਹੈਗਾ ਇੱਥੇ, ਟੂਰਿਸਟ ਵੀ ਬਹੁਤ ਘੱਟ ਹੈਗਾ। ਲੈ ਇੱਥੇ ਖਤਮ ਆ, ਵਾਪਸ ਉੱਧਰ ਹੀ ਆਉਣਾ ਪੈਣਾ। ਇੰਨਾ ਜ਼ਿਆਦਾ ਸਿਸਟਮ ਨਹੀਂ ਹੈਗਾ ਇੱਥੇ। ਠੀਕ ਆ ਪ੍ਰਵੇਸ਼। ਆ ਦੇਖੋ ਪੁਰਾਣੇ ਰਾਜਾ ਇਹਦਾ ਚੀਜ਼ਾਂ ਵਾ, ਜਦੋਂ ਵਾਕਈ ਯਾਰ ਰਾਜਿਆਂ ਦਾ ਸ਼ਹਿਰ ਹੀ ਹੈ ਪਹਿਲਾਂ। ਜੇ ਦੇਖੋ ਯਾਰ ਇਹਨਾਂ ਦੀ ਬਣਾਵਟ ਨਾ, ਕਿੱਡੇ ਕਿੱਡੇ ਛੋਟੇ ਛੋਟੇ ਦਰਵਾਜ਼ੇ ਆ, ਵੇਖੋ ਪੁਰਾਣੇ ਜ਼ਮਾਨੇ ਦੇ। ਖੁੱਲ੍ਹਾ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਖੁੱਲ੍ਹਾ ਵਾ। CCTV camera ਲੱਗਾ ਹੋਇਆ ਤੇ ਥੱਲੇ ਆਏ ਅਸੀਂ ਤੇ ਉਹ ਸਾਹਮਣੇ ਪਹਾੜੀਆਂ ਦੇਖੋ, ਪਹਾੜੀ ਦੇਖੋ ਕਿੰਨੀ ਸ਼ਾਨਦਾਰ ਆ। ਕਹਾਂ ਸੇ ਹੋ? ਗੁਜਰਾਤ ਸੇ? ਕੱਛ ਸੇ? ਅਹਿਮਦਾਬਾਦ? ਅਹਿਮਦਾਬਾਦ ਸੇ? ਹਾਂ। ਸੋ ਹਲੋ ਜੀ, ਆ ਭਾਈ ਸਾਰੇ ਗੁਜਰਾਤੀ ਭਾਈ ਮਿਲੇ ਆ। ਕੈਮ ਛੋ? ਹਾਏ, ਲੋ ਜੀ ਬਾਈ ਹੁਣੀ ਆਏ। ਭਾਈ ਇਹ ਚੈਨਲ ਕਰਨ ਲੱਗੇ ਸਬਸਕ੍ਰਾਈਬ, ਸੂਰਜ ਨਾਲ ਮਦਦ ਕਰਾਈ ਜਾਏਗਾ। ਸਤਿ ਸ਼੍ਰੀ ਅਕਾਲ।
Rangli Duniya21 subscribe.
Thank you, bye bye. Okay ਯਾਰ ਬਣਿਆ ਉਹ ਕੋਲ ਕੇ ਧਰੇ ਚੁੜੀ ਜਾਓ ਤੁਰੀ ਜਾਓ। ਲੈ ਸੋ ਆਹ ਆਇਆ ਜੀ ਮੇਨ, ਦੇਖੋ ਕਿੰਨੇ ਵਧੀਆ ਵਧੀਆ ਬਣੇ ਦੇ ਯਾਰ ਇੱਥੇ। ਸੋ ਇੱਥੇ ਫੋਟੋ ਸ਼ੂਟ ਕਰਾ ਰਹੇ ਨੇ। ਦੇਖੋ ਯਾਰ ਥੱਲੇ ਦਾ ਵਿਊ, ਇੱਥੋਂ ਬਹੁਤ ਵਧੀਆ ਵਿਊ ਆ ਰਿਹਾ ਸਾਰਾ। ਆ ਰਿਹਾ ਦੇਖੋ। ਆਹ ਤੁਸੀਂ ਦੇਖਦੇ ਪਏ ਹੋ ਨਾ, ਇਹ jantar mantar ਆ। ਇਸ ਤੋਂ ਬਾਅਦ ਆਪਾਂ ਇੱਧਰ ਹੀ ਜਾਣਾ ਹੁਣ ਤੁਹਾਨੂੰ ਦਿਖਾਉਣ ਤੋਂ ਬਾਅਦ। ਬਾਕੀ ਬਈ ਉਹ ਤੁਹਾਨੂੰ ਕਿਲ੍ਹਾ ਦਿਖਦਾ ਨਾ, ਉਹ ਨਾਰਖੰਡ ਦਾ ਕਿਲ੍ਹਾ, ਮੈਂ ਪਤਾ ਕੀਤਾ ਉਹ ਨਾਰਖੰਡ ਦਾ ਕਿਲ੍ਹਾ ਹੈਗਾ ਵਾ, ਉਹ ਇੱਥੋਂ ਕਾਫੀ ਦੂਰ ਹੈਗਾ ਲੇਕਿਨ। ਚਲੋ ਜੀ ਆਪਾਂ ਹੋਰ ਉੱਪਰ ਜਾ ਰਹੇ ਹਾਂ। ਦੇਖੋ ਇੱਥੋਂ ਉੱਪਰ ਵਿਊ ਵੀ ਬੜਾ ਘੈਂਟ ਆ ਰਿਹਾ ਤੇ ਨਜ਼ਾਰੇ।
ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ।
ਸੋ ਆਹ ਦੇਖੋ ਬਾਈ ਸਾਰੇ ਘੁੰਮਣ ਆਏ ਹੋਏ ਨੇ। ਹੈਲੋ ਕਰ ਦਿਓ ਬਾਈ ਸਾਰੇ।
ਹੈਲੋ।
ਲੋ ਜੀ, ਆ ਬਾਈ ਹੈਗਾ ਮੇਰਾ ਭਰਾ ਹਿਮਾਚਲ ਤੋਂ, ਊਨਾ ਤੋਂ। ਆ ਬਾਈ ਹੈਗਾ ਪੁਣੇ ਤੋਂ। ਘੈਂਟ ਬੰਦੇ ਮਿਲੇ ਯਾਰ ਜਿੰਨੇ ਵੀ ਹੈਗੇ ਆ।
बहुत बढ़िया लगा भाई के साथ मिलके भाई।
ਲੋ ਜੀ, ਬਾਕੀ ਨਾ ਪੂਰਾ ਜੈਪੁਰ ਸ਼ਹਿਰ ਦਿਖਣ ਡਿਆ ਇੱਥੋਂ। ਉਹ ਦੇਖੋ ਪਿੱਛਾ ਪਿੱਛਾ ਤੇ ਉਹ ਨਾਰਖੰਡ ਦੇ ਕਿਲੇ ਤੋਂ ਹੋਰ ਜ਼ਿਆਦਾ, ਕਿਉਂਕਿ ਉੱਚੇ ਉੱਚੇ ਬੰਨੇ ਨਾ, ਤਾਂ ਹੋਰ ਸਾਰਾ ਤੁਹਾਨੂੰ ਜੈਪੁਰ ਸਿਟੀ ਦਿਖੇਗੀ। ਚੌਂਕ ਸਾਰਾ ਬਾਜ਼ਾਰ ਏਰੀਆ ਪੈਣ ਡਿਆ ਯਾਰ। ਉਹ ਮੇਨ ਐਂਟਰੈਂਸ ਜਿੱਥੋਂ ਪਾਏ ਸੀ ਉਦੋਂ। ਲੰਬਾ ਰਸਤਾ ਹੈ ਇਹ। ਜੈ ਹੋ, ਜੈ ਗਣਪਤੀ ਬੱਪਾ, ਜੈ ਗਣਪਤੀ ਬੱਪਾ। ਮੂਰਤੀ ਮੂਰਤੀ ਦਿੱਤੇ ਵੇਖੋ ਯਾਰ ਕਿੰਨੇ ਸੋਹਣੇ। ਠੀਕ ਆ, ਸੋ ਹੁਣ ਜਾ ਰਹੇ ਆਪਾਂ ਬਾਹਰ। ਠੀਕ ਠਾਕ ਹੀ ਲੱਗਾ ਮੈਨੂੰ, ਕੋਈ ਖਾਸ ਲੱਗਾ ਨਹੀਂ। ਚਲੋ ਪੁਰਾਣੇ ਰਾਜਿਆਂ ਦਾ ਮਹਿਲ ਮੂਲ ਹੈ ਜੀ। ਆਪਾਂ hawa mahal ਦੇਖ ਆਏ ਆ ਤੇ ਹੁਣ ਅੰਦਰ ਜਾ ਰਹੇ ਆ। ਸੋ ਆਹ ਦੇਖੋ ਜੈਪੁਰ ਦੀ ਸਿਟੀ।
ਦੇਖੋ ਰੇ ਨਜ਼ਾਰੇ ਜੈਪੁਰ ਕੇ, ਜੈਪੁਰ ਦੀ ਸੜਕਾਂ ਤੇ ਘੁੰਮ ਰਹੇ ਨੇ ਦੋ ਪੰਜਾਬੀ ਮੁੰਡੇ। ਪੰਜਾਬੀ ਆ ਗਈ ਓਏ।
ਲੋ ਜੀ, ਇਹ ਜੈਪੁਰ ਚ ਸਿਟੀ ਬੱਸ ਆ ਤੇ ਆ ਪੂਰੇ ਜੈਪੁਰ ਦਾ ਤੁਹਾਨੂੰ ਰੌਣਕ ਕਰਵਾਉਂਦੀਆਂ ਨੇ। ਆ ਦੇਖੋ ਜੈਪੁਰ ਦੀ ਸਿਟੀ ਬੱਸ। ਲੋ ਜੀ, ਇਹ ਜੈਪੁਰ ਦੇ ਨਾ ਪੁਰਾਣੇ ਗੇਟ ਦੇਖੋ ਤੁਸੀਂ। ਇੱਕ ਗੇਟ ਬਣਿਆ ਪੁਰਾਣਾ, ਕਾਫੀ ਪੁਰਾਣੇ ਗੇਟ ਹੈਗੇ ਨੇ, ਕਾਫੀ ਸਾਲ ਰਾਜਾ ਦੇ ਵੇਲੇ ਦੇ ਹੀ। ਸੋ ਇਹ ਗੇਟ ਦੀ ਐਂਟਰੈਂਸ ਕਰਨ ਲੱਗੇ ਆਪਾਂ jantar mantar ਵੱਲ, jantar mantar ਜਾਣ ਦਾ। ਆਹ ਦੇਖੋ ਇਲੈਕਟ੍ਰੋਨਿਕ ਆਟੋ ਚੱਲਦੇ ਇੱਥੇ ਇਦਾਂ ਦੇ। ਲੋ ਜੀ, ਪਹੁੰਚ ਚੁੱਕੇ ਹਾਂ ਤੇ jantar mantar ਦੀ ਟਿਕਟ ਮਿਲੇਗੀ ਇੱਥੋਂ। ਆ jantar mantar ਟਿਕਟ ਦਾ ਕਾਊਂਟਰ ਹੈਗਾ ਵਾ। ਉਹ ਬਾਈ ਨੇ ਟਿਕਟ ਦੇ ਦਿੱਤੀ ਹੈ। ਹਲੋ ਬਾਈ।
104 ਨਾ।
ਲੋ ਜੀ, 104 ਰੁਪਏ ਟਿਕਟ। ਲੋ ਜੀ, jantar mantar ਦੀ ਵੀ ਟਿਕਟ 104 ਰੁਪਏ ਦੀ ਮਿਲੀ ਆ। ਮੱਕੀ 104 ਰੁਪਏ ਦੀ ਦੋ ਮਿਲੀਆਂ ਵਾ, 52 ਰੁਪਏ ਦੀ ਵੀ ਆ ਇੱਥੇ ਟਿਕਟ। ਸੋ ਚੱਲਦੇ ਆ ਹੁਣ ਅੰਦਰ, ਦੇਖਦੇ ਆ ਇੱਥੇ ਵੀ ਕੀ ਮਾਹੌਲ। jantar mantar ਚੱਲੇ ਆ ਹੁਣ ਆਪਾਂ ਐਂਟਰੈਂਸ ਕਰਨ ਅੰਦਰ।
ਦੀ ਮੇਨ ਐਂਟਰੈਂਸ ਆ, ਅੰਦਰ ਜਾਂਦੇ ਆ ਹੁਣ। ਟਿਕਟ ਆਪਾਂ ਲੈ ਲਈ ਆ।
ਸੋ ਉੱਥੋਂ ਚੈੱਕ ਕਰਾਏਗਾ ਸੋਜਲ ਆ ਬਾਈ, ਚੈੱਕ ਕਰੂੰਗਾ। Thank you sir. ਮੰਦਰ ਕੁਛ ਏਦਾਂ ਦਾ ਵਾ, ਮੱਕੀ ਪਾਰਕ ਜੀ ਵੀ ਬਣੀ ਹੋਈ ਆ।
ਲੋ ਜੀ।
ਇੰਨੀ ਜੀ ਚੀਜ਼ ਦਾ ਇਹਨਾਂ ਨੇ ਪੈਸੇ ਰੱਖੇ ਹੋਏ ਯਾਰ। ਤੇ ਉਹ ਸਾਹਮਣੇ ਦੇਖੋ ਤੁਸੀਂ, ਉਹ ਪਿੱਛੇ hawa mahal ਆ, ਜਿੱਥੋਂ ਮੈਂ ਤੁਹਾਨੂੰ ਵੀਡੀਓ ਵਿਖਾਉਣ ਚੜ੍ਹ ਕੇ jantar mantar 'ਚ। ਪਰ ਇੱਥੇ ਇੰਨਾ ਖਾਸ ਕੋਈ ਚੀਜ਼ ਹੈ ਨਹੀਂ, ਮੱਕੀ ਇੱਕ ਪਾਰਕ ਜੀ ਬਣੀ ਹੋਈ ਆ, ਹੋਰ ਇੱਥੇ ਖਾਸ ਕੋਈ ਚੀਜ਼ ਨਹੀਂ ਵੇਖਣ ਵਾਲੀ ਹੈਗੀ। ਸੋ ਆਹ ਦੇਖ ਲਓ, 50 ਰੁਪਏ ਦੇ ਵਿੱਚ ਪਾਰਕ ਦੀ ਸੈਰ ਕਰਨ ਆਏ ਆ ਆਪਾਂ। ਆ ਘਾਸ ਕੱਟਦੇ ਪਏ ਆ ਸਾਰੀ, ਜਿੰਨੀ ਵੀ ਆ ਪਾਰਕਿੰਗ ਦੀ ਸਾਰੀ ਸਫਾਈ ਕਰਦੇ ਨੇ ਬਾਬਾ ਜੀ।
ਆ ਵਾ।
ਉੱਪਰ ਤੱਕ ਤੇਰਾ ਇਤਿਹਾਸ ਆ ਲਿਖਿਆ ਰਾਏ। ਹਾਂ ਦੇਖੋ, ਪੋਸਟ ਕਰਕੇ ਨਾ ਪੜ੍ਹ ਲਿਓ ਯਾਰ। ਇੱਥੇ ਰਾਤੀ ਆਓਗੇ ਨਾ, ਰਾਤੀ ਬਸ ਤੁਹਾਨੂੰ ਲਾਈਟਿੰਗ ਦਾ ਜਿਹੜਾ ਉਹ ਥੋੜਾ ਥੋੜਾ ਜਿਹਾ ਵਿਊ ਦਿਖ ਜਾਏਗਾ ਚੰਗਾ। ਬਾਕੀ ਦਾ ਭਰਾ ਇੱਥੇ ਕੁਛ ਨਹੀਂ ਜੇ ਹੈਗਾ।
ਜਾਣਾ ਵਾ ਤੇ ਜਾ ਸਕਦੀ। ਹਾਂ, ਬਾਕੀ।
52 ਰੁਪਏ ਮਿੱਟੀ ਜਾਣੇ ਜੇ ਤੁਹਾਡੇ। ਕੋਈ 52 ਰੁਪਏ ਦੀ ਤੁਸੀਂ ਪਿਆਜ਼ ਕਚੋਰੀ ਖਾ ਰਹੇ ਹੋ। ਰਾਤੀ ਆਣਾ ਵੇਖ ਲਿਓ ਜੀ ਆਣਾ ਵਾ ਤੇ ਇਸ ਟਾਈਮ ਤੇ ਕੁਛ ਨਹੀਂ ਹੈਗਾ।
टाइम होता है, लोकल टाइम, मतलब उसमें 30 अपन वो जोड़ के।
मतलब धूप हो तो फिर ही पता चलता है परछावें के। ਠੀਕ। ਸਲੋ ਜੀ, ਇੱਕ ਘੜੀ ਆ ਵਾ, ਠੀਕ ਹੈ। ਸੋ ਇਹ ਮਤਲਬ ਧੁੱਪ ਹੋਏ ਨਾ, ਬਿਲਕੁਲ ਧੁੱਪ ਹੋਏ ਬਿਲਕੁਲ, ਤੇ ਧੁੱਪ ਤੇ ਪਰਛਾਵੇਂ ਨਾਲ ਹੀ ਟਾਈਮ ਦਾ ਪਤਾ ਲੱਗਦਾ। ਇਹ 12 ਘੰਟੇ ਦਾ ਟਾਈਮ ਦੱਸਦੀ ਆ ਤੇ ਆ 24 ਘੰਟੇ ਦੱਸਦੀ ਪੂਰੀ ਰਾਤ ਦਾ ਵੀ। ਤੇ ਉਹ ਸਭ ਤੋਂ ਵੱਡੀ ਘੜੀ ਉਹ ਆ, ਤੇ ਆਪਣੀ ਘੜੀ ਬਾਹਰ ਆ ਯਾਰ। ਨਾ ਮੈਡਮ ਕਹਿੰਦੀ 24 ਘੰਟੇ ਦਾ ਟਾਈਮ ਦੱਸਦੀ ਆ, ਮੈਨੂੰ ਕੋਈ ਸਮਝ ਲੱਗਣ ਦੀ ਕਿਹਦੇ ਹਿਸਾਬ ਨਾਲ। ਕਹਿੰਦੀ ਧੁੱਪ ਹੋਏ ਤੇ ਫੇਰ ਆ। ਬਾਕੀ ਆ ਘੜੀ ਦਾ ਵੇਖੋ, ਕਲੋਕ ਵਾਈਜ਼ ਉਹਨਾਂ ਨੇ ਬਣਾਇਆ ਹੋਇਆ ਵਾ system. Jantar Mantar, a world heritage site in 2010। ਆਪਾਂ ਜਾ ਰਹੇ ਹਾਂ ਵਾਪਸ। ਇੱਕ ਤੇ ਗਰਮੀ ਬੜੀ ਆ, ਠੀਕ ਆ, ਤੇ ਹੋਰ ਬਾਕੀ ਸਾਨੂੰ ਖਾਸ ਕੁਛ ਲੱਗਾ ਨਹੀਂ ਹੈਗਾ। 52 ਰੁਪਏ ਚ ਆਪਾਂ ਕਚੋਰੀ ਖਾ ਲੈਣੀ, ਵਧੀਆ ਪਿਆਜ਼ ਕਚੋਰੀ ਮਿਲ ਜਾਂਦੀ ਆ ਨਾ, ਢਿੱਡ ਢੁੱਡ ਭਰ ਜਾਂਦਾ। ਪਰ ਅੱਜ ਜੰਤਰ ਮੰਤਰ ਕੱਖ ਨਹੀਂ ਜੇ ਹੈਗਾ। ਜੇ ਵੀਡੀਓ ਦੇਖਣ ਦੇ ਤੁਹਾਨੂੰ ਸਿੱਧੀ ਗੱਲ ਦੱਸਾਂ, ਬਸ ਨਾਈਟ ਇਹ ਰਾਤ ਦਾ ਵੀ ਉਹ ਜੇ ਰਾਤੀ ਆਣਾ ਫੇਰ ਆਏ। ਘੜੀਆਂ ਵਾ ਤੇ ਘੜੀਆਂ ਦੇ ਆਪਣੇ ਟਾਈਮ ਤੋਂ ਸਰੇ ਸਿਰ ਤੋਂ ਤਾਂ ਏ ਪੁਰਾਣੇ ਜ਼ਮਾਨੇ ਦੀ ਘੜੀਆਂ, ਹੁਣ ਤੇ ਡਿਜੀਟਲ ਚੀਜ਼ਾਂ ਚੱਲ ਗਈਆਂ। ਪਰ ਇਹ ਹੈ ਕਿ ਇੱਕ ਪੁਰਾਣਾ ਇਤਿਹਾਸ ਤੁਸੀਂ ਆ ਕੇ ਇੱਥੇ ਦੇਖ ਸਕਦੇ ਹੋ, ਰਾਜੇ ਮਹਾਰਾਜੇ ਕਿੱਦਾਂ ਆਪਣੇ ਟਾਈਮ ਤੇ ਸਰਵਾਈਵ ਕਰਦੇ ਸੀ ਆਪਣੀ ਲਾਈਫ। ਸੋ ਠੀਕ ਹੈ। ਸੋ ਆਹ ਇੱਕ ਕਹਿੰਦੇ ਘੜੀ, ਉਹ ਮੈਡਮ ਕਹਿੰਦੇ ਸੀ ਘੜੀ ਆ 12 ਘੰਟੇ ਦੱਸਦੀ ਆ, ਉਹ 24 ਘੰਟੇ, ਪਰ ਧੁੱਪ ਹੋਏ ਤੇ ਹੋ ਰਹੀ। ਤੇ ਬੰਦਾ ਪੁੱਛੇ ਜਦੋਂ ਬੱਦਲ ਹੀ ਰਹਿੰਦਾ ਵਿੱਚ ਧੁੱਪ ਨਿਕਲਦੀ ਨਹੀਂ ਹੈਗੀ ਤੇ ਉਹ ਫਿਰ ਕਿੱਦਾਂ? I don't know about that ਯਾਰ, ਕੋਈ ਸਮਝ ਲੱਗ। ਚਲੋ ਜੀ, ਬਾਹਰ ਚੱਲੇ ਆ ਹੁਣ। ਸੋ ਉਧਰੋਂ ਗਏ ਸੀ ਅੰਦਰ ਤੇ ਇੱਧਰੋਂ ਆ ਚੁੱਕੇ ਆਪਾਂ ਬਾਹਰ। ਹੁਣ ਸਾਹਮਣੇ ਇੱਧਰੋਂ ਤੇ ਸਿੱਧਾ ਚੱਲਦੇ ਆ। ਬਾਹਰ ਰੋਡ ਬਹੁਤ ਜ਼ਿਆਦਾ ਵਗਦਾ ਯਾਰ। ਸਟੇਸ਼ਨ ਆ ਬੜੀ ਚੌਪੜ। ਇੱਥੇ ਹੀ ਆਪਾਂ ਅੱਗੇ ਆਏ ਸੀ ਤੇ ਇੱਥੇ ਹੁਣ ਥੱਲੇ ਚੱਲੇ ਆ। ਸਲੋ ਜੀ, ਇੱਥੋਂ ਫੇਰ ਆਪਾਂ ਟਿਕਟ ਲੈਣ ਲੱਗੇ ਆ ਤੇ ਟਿਕਟ ਆਪਾਂ ਸਿੱਧੀ ਸਟੇਸ਼ਨ ਦੀ ਲੈਣੀ ਹੁਣ। ਮੈਮ, ਰੇਲਵੇ ਸਟੇਸ਼ਨ का क्या है?
15 रुपए।
एक जने का? दो टिकट दे दो। ਲੋ ਜੀ, ਟੋਕਨ ਮਿਲ ਗਏ ਸਾਨੂੰ ਫੇਰ। ਚਲੋ ਕਰੋ ਇੱਕ ਤੇ ਫੜ ਲਈਏ। ਖੁੱਲ ਗਿਆ ਜੀ। ਸੋ ਆ ਮੈਟਰੋ ਸਟੇਸ਼ਨ ਆ ਬੜੀ ਚੌਪੜ ਦਾ। ਸੋ ਇੱਥੋਂ ਸਟੇਸ਼ਨ ਦੇ ਵੀ 15 ਰੁਪਏ ਹੀ ਲੱਗੇ ਆ ਸਾਡੇ। ਅੱਗੇ ਬੱਸ ਸਟੈਂਡ ਤੋਂ ਆਈ, ਉਹ ਵੀ 15 ਰੁਪਏ ਲੱਗੇ ਇੱਕ ਜਣੇ ਦੇ। ਤੇ ਦੋ ਟਿਕਟਾਂ ਲਿੱਤੀਆਂ, 30 ਰੁਪਏ ਲੱਗੇ ਸਾਡੇ ਦੋਨਾਂ ਦੇ। ਤੇ ਟੋਕਨ ਜਿਹਾ ਦੇ ਦਿੰਦੇ ਤੁਹਾਨੂੰ ਪਤਾ ਇੱਥੇ। ਲੋ ਜੀ, ਮੈਟਰੋ ਆ ਗਈ ਆ। ਬੜੀ ਚੌਪੜ ਇਹਦਾ ਲਾਸਟ ਸਟਾਪ ਹੁੰਦਾ ਵਾ, ਦੇਖੋ। ਲੋ ਜੀ, ਖੁੱਲ ਗਈ ਆ ਟ੍ਰੇਨ, ਹੋ ਗਈ ਫੁੱਲ, ਸਾਰੇ ਬਹਿ ਰਹੇ ਨੇ ਪੈਸੇਂਜਰ, ਆਂਟੀ ਵੀ ਬਹਿ ਗਏ ਆ। ਭਾਈ ਹੁਣੀ ਮਿਲੇ ਨੇ ਕਾਲਜ ਦੇ ਸਾਰੇ ਤੇ ਇਹਨਾਂ ਨੇ ਮੇਰਾ ਚੈਨਲ ਕਰਤਾ ਸਬਸਕ੍ਰਾਈਬ। ਆਹ ਬਾਈ ਕਰਦਾ ਪਿਆ। ਲੋ ਜੀ, ਆਪਾਂ ਪਹੁੰਚ ਚੁੱਕੇ ਆ ਰੇਲਵੇ ਸਟੇਸ਼ਨ ਤੇ। ਟ੍ਰੇਨ ਚੱਲ ਗਈ ਆ, ਦੇਖੋ ਮੈਟਰੋ ਚੱਲ ਗਈ ਆ। ਤੇ ਆ ਮੈਟਰੋ ਸਟੇਸ਼ਨ ਤੋਂ ਜਾ ਰਹੇ ਆ ਰੇਲਵੇ ਸਟੇਸ਼ਨ, ਐਗਜ਼ਿਟ ਕਰਨ ਲੱਗੇ ਆ ਬਾਹਰ।
ਖੁੱਲ ਗਿਆ, ਹੁਣ ਜਾਵਾਂਗੇ ਆਪਾਂ। ਲੋ ਜੀ, ਰੇਲਵੇ ਸਟੇਸ਼ਨ ਫੇਰ ਪਹੁੰਚ ਚੁੱਕੇ ਹਾਂ। ਇੱਥੋਂ ਜਨਰਲ ਟਿਕਟ ਪਹਿਲਾਂ ਪੁੱਛਦੇ ਆ ਕਿੰਨੇ ਦੀ ਆ। ਲੋ ਜੀ, ਲੈ ਲਈ ਆਪਾਂ ਟਿਕਟ ਰਿੰਗਸ ਦੀ, 55 ਰੁਪਏ ਦੀ ਇੱਕ ਜਣੇ ਦੀ ਪਈ ਆ। 12:30 ਦੀ ਟ੍ਰੇਨ ਆ, 3 ਨੰਬਰ ਤੋਂ ਆਣੀ ਆ। ਰੇਲਵੇ ਸਟੇਸ਼ਨ ਦਾ ਕੀ ਮਾਹੌਲ ਆ। ਲੋ ਜੀ, ਇੱਥੋਂ ਆਪਾਂ ਐਂਟਰੀ ਕਰਾਂਗੇ। ਏਡਾ ਵੱਡਾ ਲੱਗਾ ਇੱਥੇ ਸਟੇਸ਼ਨ ਤੇ ਆ। ਬੈਗ ਰੱਖਣੇ ਪੈਣੇ ਲੱਗਦਾ ਫਿਰ। ਲੋ ਜੀ, ਬੈਗ ਫੜ ਲਿਆ।
ਵੇਟਿੰਗ ਰੂਮ ਚ ਆ ਚੁੱਕੇ ਆ ਤੇ ਥੋੜੀ ਦੇਰ ਤੱਕ ਆਪਾਂ ਇੱਥੋਂ ਫਰੈਸ਼ ਫਰੁਸ਼ ਹੋ ਕੇ, ਇਸ਼ਨਾਨ ਹੋ ਕੇ ਕਰਕੇ, ਸੋ ਅੱਜ ਦਾ ਵਲੋਗ ਆਪਾਂ ਇੱਥੇ ਸਮਾਪਤ ਕਰਦੇ ਹਾਂ ਤੇ ਅਗਲੇ ਵਲੋਗ 'ਚ ਮਿਲਦੇ ਆ ਤੁਹਾਨੂੰ ਫਰੈਸ਼ ਫਰੁਸ਼ ਹੋ ਕੇ, ਪੂਰਾ ਬਿਲਕੁਲ ਟਿਪ ਟਾਪ ਨਹਾ ਧੋ ਕੇ, ਠੀਕ ਹੈ। ਸੋ ਓਕੇ ਬਾਏ। ਵਲੋਗ ਚੰਗਾ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਕਰ ਦਿਓ ਸਬਸਕ੍ਰਾਈਬ। ਬਾਏ।